ਅੱਜ ਟਿੱਕਰੀ ਬਾਰਡਰ ਤੇ ਜਿਹੜੇ ਨੌਜਵਾਨ ਨੇ, ਉਹਨਾਂ ਨੇ ਸਫਾਈ ਅਭਿਆਨ ਛੇੜਿਆ। ਅਹ ਉੱਘੇ ਕਲਾਕਾਰ ਬਾਈ ਨੇ ਬਾਈ ਕੰਵਰ ਗਰੇਵਾਲ।
ਹੈਲੋ, ਵੀਰ ਜੀ, ਅੱਗੇ ਹੋ ਜਾਓ ਅੱਧੇ ਜਾਣੇ। ਵੱਡੇ ਭਾਈ ਆਪਣੇ।
ਬਾਈ ਕੰਵਰ ਗਰੇਵਾਲ ਨੌਜਵਾਨਾਂ ਨੂੰ
ਯਾਰ ਵੀਰਾ, ਫੋਟੋ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਝਾੜੂ ਚੱਕ ਕੇ ਨਾਲ ਲੱਗ ਜਾਓ ਪਲੀਜ਼। ਆਪਾਂ ਨਾ ਫੋਟੋ ਬਾਅਦ ਦੇ ਵਿੱਚ ਖਿੱਚ ਲਾਂਗੇ। ਕੈ ਫੋਨ ਦੀ ਜਗ੍ਹਾ ਤੇ ਝਾੜੂ ਚੱਕ ਲਓ ਵੀਰੇ, ਆ ਜਾਓ, ਨਾਲ ਲੱਗੋ। ਹੋ ਜਾਓ ਵੀਰੇ, ਅੱਗੇ ਹੋ ਜਾਓ ਪਲੀਜ਼, ਅੱਗੇ ਹੋ ਜਾਓ ਯਾਰ, ਰੋਡ ਬੰਦ ਹੋ ਰਿਹਾ ਵੀਰੇ, ਅੱਗੇ ਹੋ ਜਾਓ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਨੇ ਬਾਈ? ਸਾਡੇ ਵੀਰ ਗੁਲਜ਼ਾਰੀ ਮੂਨਕ ਜੀ ਕਬੱਡੀ।
ਵੱਡੇ ਵੀਰੇ, ਹੋ ਜਾਓ, ਅੱਗੇ ਹੋ ਜਾਓ ਪਲੀਜ਼, ਰੋਡ ਬੰਦ ਹੋ ਰਿਹਾ ਹੈ।
ਅੱਜ ਜਿੰਨੇ ਵੀ ਕਬੱਡੀ ਖਿਡਾਰੀ ਨੇ, ਬਾਈ ਕੰਵਰ ਗਰੇਵਾਲ ਨੇ ਅੱਜ ਟਿੱਕਰੀ ਬਾਰਡਰ ਦੇ ਉੱਪਰ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਹੈ ਨੌਜਵਾਨਾਂ ਨੂੰ ਲੈ ਕੇ ਨਾਲ।
ਅੱਗੇ ਕਿਹੜਾ ਜਾਂਦਾ ਜੀ ਬਾਈ?